ਉਤਸ਼ਾਹਿਤ ਬੰਦਿਆਂ ਦੇ ਵਿੱਚ ਰਹੀਏ, ਯਾਰ ਬੇਲੀ। ਹੁਣ ਜੇ ਸਲਾਹ ਵੀ ਲੈਣੀ ਨਾ, ਹੁਣ ਜੇ ਤੁਸੀਂ ਵੇਖੋਗੇ ਕੰਮ ਕੋਈ ਮਰਜ਼ੀ ਸ਼ੁਰੂ ਕਰ ਲਓ, ਹਰ ਬੰਦਾ ਇੱਥੇ ਸਲਾਹ ਦੇਣ ਨੂੰ ਬੈਠਾ, ਹਰ ਬੰਦਾ ਸਲਾਹ ਜਿਹੜੇ ਮਰਜ਼ੀ ਬੰਦੇ ਤੋਂ ਲੈ ਲਓ, ਇੱਥੋਂ ਇੱਕੋ ਇੱਕ ਚੀਜ਼ ਫ੍ਰੀ ਮਿਲਦੀ ਹੈ, ਉਹ ਹੈ ਸਲਾਹ। ਹਰੇਕ ਹੀ ਦਾ ਉਦਾਂ ਹੀ ਨਾਰਮਲੀ ਗੱਲ ਤੋਰ ਕੇ ਵੇਖ ਲਓ ਵੀ ਮੈਂ ਸੋਚਦਾ ਮਿੰਟ 'ਚ ਹੀ ਸਾਰੇ ਹੀ, ਤੂੰ ਕਹਿ ਦੇ ਮੈਂ ਬਿਮਾਰ ਹਾਂ, ਇੱਥੇ ਮਾੜਾ ਜਿਹਾ ਕਹਿ ਕੇ ਦੇਖ ਵੀ ਮੇਰਾ ਨਾ ਸਿਰ ਦੁਖਦਾ ਹੈ ਤੇ ਹਟਦਾ ਹੀ ਨਹੀਂ, ਇੰਨਾ ਕਹਿ ਦੇ, ਹਰੇਕ ਕੋਈ ਨਾ ਕੋਈ ਨੁਕਤਾ ਦੱਸੂ, ਕੋਈ ਕਹੇਗਾ ਆਹ ਖਾਇਆ ਕਰ, ਕੋਈ ਕਹੇਗਾ, ਸਾਰੇ ਵੈਦ ਬਣ ਜਾਣਗੇ। ਮਾੜਾ ਜਿਹਾ ਰੀੜ੍ਹ ਦੀ ਹੱਡੀ ਕਹਿ ਦੇ ਵੀ ਰੀੜ੍ਹ ਦੀ ਹੱਡੀ 'ਚ ਦਰਦ ਹੁੰਦਾ, ਸਾਰੇ ਵੈਦ ਨੇ। ਕੋਈ ਕਹੇ ਦੇ ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਸਾਰੇ ਵੈਦ। ਜ਼ੁਕਾਮ ਹੈ, ਸਿਰ ਦੁਖਦਾ ਹੈ, ਖੰਘ ਹੈ, ਖੰਘ ਦੀ ਲੈ ਸਾਰੀਆਂ ਬੀਬੀਆਂ ਕੋਈ ਨਾ ਕੋਈ ਤੂੰ ਆਹ ਘੋਲ ਕੇ ਐ ਪੀ ਲੈ, ਦੂਜਾ ਕਹੇਗਾ ਆਹ ਖਾ ਲੈ, ਦੂਜਾ, ਸਾਰੇ ਵੈਦ ਨੇ ਇੱਥੇ। ਸਲਾਹ ਜਿਹੜੇ ਸਾਰੇ ਹੀ ਦੇਣ ਲੱਗ ਜਾਂਦੇ। ਬਾਹਰ ਕਈ ਬੰਦੇ ਅਮਰੀਕਾ ਕੈਨੇਡਾ ਗਏ ਵੀ ਨਹੀਂ ਹੁੰਦੇ, ਵੇਖਿਆ ਵੀ ਨਹੀਂ ਹੁੰਦਾ, ਪਰ ਉੱਥੋਂ ਬਾਰੇ ਸੁਣ ਸੁਣ ਕੇ ਹੀ ਅੱਗੇ ਫਿਰ ਬੰਦੇ ਸਾਡੇ ਸਲਾਹ ਦੇਈ ਜਾਂਦੇ। ਪਰ ਮੈਂ ਇਹ ਨੋਟ ਕਰਨ ਵਾਲੀ ਗੱਲ ਹੈ ਕਿ ਹਮੇਸ਼ਾ ਨਾ ਸਲਾਹ ਕਿਹਦੇ ਤੋਂ ਲਈਏ, ਉਹਦੇ ਤੋਂ ਜਿਹੜਾ ਉਸ ਕੰਮ ਵਿੱਚ ਪੂਰਾ ਮਾਹਰ ਹੋਵੇ, ਤਜਰਬਾ ਹੋਵੇ, ਜਿਹੜੇ ਬੰਦੇ ਖਿੜੇ ਹੋਏ ਹੋਣ। ਨਹੀਂ ਤੇ ਗਲਤ ਬੰਦਿਆਂ ਦੀ ਸਲਾਹ ਬੇੜਾ ਗਰਕ ਕਰ ਦਿੰਦੀ ਹੈ, ਗਲਤ ਬੰਦਿਆਂ ਦੀ। ਹੁਣ ਐਦਾਂ ਦੇ ਬੰਦਿਆਂ ਦੀ ਸੰਗਤ ਵਿੱਚ ਬਹਿਣਗੇ, ਗੱਲਾਂ ਸੁਣਨਗੇ ਉਹਨਾਂ ਦੀਆਂ, ਉਹ ਐਸੀ ਸਲਾਹ ਦਿੰਦੇ ਆ ਨਾ, ਉਹਦੀ ਸਲਾਹ ਦੇ ਉੱਤੇ ਅਮਲ ਕਰਕੇ ਅਸੀਂ ਆਪਣਾ ਬੇੜਾ ਗਰਕ ਕਰ ਲੈਂਦੇ ਆ, ਆਪਣੀ ਜ਼ਿੰਦਗੀ ਖਤਮ ਕਰ ਲੈਂਦੇ ਆ, ਬਰਬਾਦ ਕਰ ਲੈਂਦੇ ਆ। ਇਹ ਨੋਟ ਕਰਨ ਵਾਲੀ ਗੱਲ ਹੈ ਕਿ ਕਦੇ ਵੀ ਜ਼ਿੰਦਗੀ ਦੀ ਸਲਾਹ ਲੈਣੀ ਹੈ ਤੇ ਮਾਹਰ ਬੰਦਿਆਂ ਨਾਲ ਗੱਲ ਕਰੋ। ਮੰਨ ਲਓ ਮੈਂ ਐਗਜ਼ਾਮਪਲ ਦੇ ਰਿਹਾ, ਐਗਜ਼ਾਮਪਲ ਦੇ ਰਿਹਾ ਮੈਂ, ਕੈਮਰਾ ਮੰਨ ਲਓ ਆ ਇੱਥੇ ਕੈਮਰੇ ਲੱਗੇ ਐ, ਵੀਹ ਸਾਲ ਤੋਂ ਜਿਹੜੇ ਬੰਦੇ ਕੈਮਰੇ ਖਰੀਦਦੇ ਆ, ਜਿਨ੍ਹਾਂ ਨੂੰ ਤਜਰਬਾ ਹੈ, ਤਜਰਬਾ ਵੀਹ ਸਾਲ ਤੋਂ। ਹੁਣ ਆਪਾਂ ਨੂੰ ਕੋਈ ਪੁੱਛ ਲੇ ਕੈਮਰਾ ਲੈਣਾ ਹੈ, ਹੁਣ ਮੇਰੇ ਵਰਗੇ ਨੂੰ ਪਤਾ ਹੈ ਨਹੀਂ, ਹੁਣ ਸੋਨੀ ਪੜਿਆ ਉੱਥੇ ਵੀ ਸੋਨੀ ਦਾ ਕੈਮਰਾ, ਮੇਰੇ ਸੋਨੀ ਦਾ ਕੈਮਰਾ ਲੈ ਲੈ ਬੜਾ ਮਸ਼ਹੂਰ ਹੈ, ਪਤਾ ਹੈ ਨਹੀਂ, ਤਜਰਬਾ ਥੋੜਾ। ਹੁਣ ਮੈਂ ਵਾਜਾ ਵਜਾਉਂਦਾ, ਮੈਨੂੰ ਵੀਹ ਬਾਈ ਸਾਲ ਹੋ ਗਏ, ਅਗਲਾ ਕਹੇ ਵਾਜਾ ਕਿਹੜੀ ਕਿਹੜਾ ਲਈਏ, ਵੀ ਨਾਗੀ ਦਾ, ਰੀਨਾ ਦਾ ਜਾਂ ਕੋਈ ਹੋਰ, ਮੈਂ ਦੋ ਤਿੰਨ ਵਾਜੇ ਵਜਾਉਂਦਾ, ਅਗਲਾ ਕਿਹੜਾ ਵਧੀਆ, ਧਾਰਨਾ ਵਾਲਾ ਕੀਰਤਨ ਕਰਨਾ ਫੇਰ ਕਿਹੜਾ ਵਧੀਆ, ਜੇ ਸ਼ਬਦ ਪੜ੍ਹਨੇ ਹੋਣ ਤੇ ਫੇਰ ਕਿਹੜਾ ਵਧੀਆ, ਤੇ ਦੱਸੋ ਜਰਾ, ਤੇ ਪਤਾ ਹੈ ਨਾ ਤਜਰਬਾ ਹੋ ਗਿਆ। ਹੁਣ ਸੋਚ ਕੇ ਵੇਖੋ, ਆਹ ਦਰਬਾਰ ਸਾਹਿਬ ਬਣਿਆ, ਅਸੀਂ ਕਰਾਹ ਵਿੱਚ ਫਿਰਦਾ ਸੀ ਇੱਥੇ ਵਿੱਚ ਥੱਲੇ, ਜਦੋਂ ਅਸੀਂ ਨੀਂਹ ਇਹਦੀ ਰੱਖੀ ਹੈ ਤਾਂ ਟਰੈਕਟਰ ਵਿੱਚ ਚੱਲਦਾ ਸੀ, ਇਹਦੀ ਨੀਂਹ ਦੇ ਵਿੱਚ ਟਰੈਕਟਰ ਚੱਲਦੇ ਸੀ।
ਇੰਨੀ ਚੌੜੀ ਨੀਂਹ ਸੀ, ਮਤਲਬ ਪੰਦਰਾਂ ਫੁੱਟ ਚੌੜੀ ਨੀਂਹ ਇਹਦੀ ਰੱਖੀ ਹੋਣੀ, ਵਿੱਚ ਟਰੈਕਟਰ ਚੱਲਦਾ ਸੀ ਪੂਰੇ ਦਾ ਪੂਰਾ। ਤੇ ਮੇਰੀ ਗੱਲ ਸੁਣਿਓ, ਹੁਣ ਅਸੀਂ ਨਡਾਲੇ ਦਰਬਾਰ ਬਣਾਇਆ, ਨਡਾਲੇ ਬਣਾਇਆ ਜਦੋਂ ਦਰਬਾਰ, ਉਹਦੇ ਵਿੱਚ ਥੱਲੇ ਪਿੱਲਰਾਂ ਦੇ ਉੱਤੇ ਹੀ ਅਸੀਂ ਦਰਬਾਰ ਉੱਪਰ ਚੱਕ ਲਿਆ, ਹੈਗਾ ਉਹ ਵੀ ਇਦਾਂ ਹੀ ਹੈ, ਉਹ ਪਿੱਲਰਾਂ ਤੇ ਹੀ ਲੈ ਆਏ। ਖਰਚਾ ਇਦੂ ਤੀਜਾ ਹਿੱਸਾ ਹੋਇਆ, ਘੱਟ ਹੋਇਆ, ਤਜਰਬਾ ਹੋ ਗਿਆ। ਹੁਣ ਕਈ ਬੰਦੇ ਨਾ ਭਾਈ ਇੰਨੇ ਤਜਰਬੇਕਾਰ ਹੁੰਦੇ ਆ, ਉਹਨੇ ਜਿਹੜੀ ਵੀਹ ਸਾਲ ਵਿੱਚ ਗੱਲ ਸਿੱਖੀ ਹੈ ਤੈਨੂੰ ਵੀਹ ਮਿੰਟ ਵਿੱਚ ਸਮਝਾ ਦੂਗਾ। ਉਹਦਾ ਵੀਹ ਸਾਲ ਦਾ ਤਜਰਬਾ ਤੇਰੇ ਵੀਹ ਮਿੰਟ ਵਿੱਚ ਤੇਰੇ ਪੱਲੇ ਪੈ ਗਿਆ। ਵੀਹ ਸਾਲ ਦੀ ਨੌਲੇਜ ਉਹਦੀ, ਚਾਲੀ ਸਾਲ ਦੀ ਬੰਦੇ ਦੀ ਮਿਹਨਤ ਕੀਤੀ, ਚਾਲੀ ਸਾਲ ਤਜਰਬੇ ਵਾਲਾ ਬੰਦਾ ਹੋਵੇ, ਚਾਲੀ ਸਾਲ ਦਾ ਉਹਦਾ ਕੰਮ ਹੈ, ਉਹ ਮਾਹਰ ਬੰਦੇ ਕੋਲੋਂ ਸਲਾਹ ਲੈ, ਮਾਹਰ ਬੰਦੇ। ਤੇ ਜ਼ਿੰਦਗੀ ਜੀਣੀ ਯਾਰ, ਅੱਜ ਕਮਾਲ ਦੀ ਗੱਲ ਇਹ ਹੈ, ਸਾਡੇ ਵਰਗਾ ਸਾਰਾ ਸਿੱਖ ਕੌਮ ਸਾਡੇ ਭਾਈਆਂ ਤੇ ਡਿਪੈਂਡ ਹੈ, ਸਾਡੇ ਵਰਗੇ ਭਾਈਆਂ ਤੇ। ਤੁਸੀਂ ਦੱਸੋ ਬਾਬਾ ਜੀ ਫਿਰ ਕਿਵੇਂ ਕਰੀਏ, ਸਾਡੇ ਹੱਥ ਧਵਾਓ, ਸਾਡੀ ਰੋਟੀ ਖਵਾਓ, ਸਾਡੀ ਸੇਵਾ ਕਰੋ। ਤੇ ਕਮਾਲ ਦੀ ਗੱਲ ਇਹ ਹੈ, ਜ਼ਿੰਦਗੀ ਦੇ ਤਜਰਬੇ ਉਹਨਾਂ ਤੋਂ ਸਿੱਖ ਰਹੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਦਾ ਪਤਾ ਹੀ ਕੱਖ ਨਹੀਂ। ਸਾਡੇ ਵਰਗਿਆਂ ਨੂੰ ਜ਼ਿੰਦਗੀ ਦਾ ਤਜਰਬਾ ਹੀ ਨਹੀਂ, ਨਾ ਕੱਖ ਵੀ ਨਹੀਂ ਕੀਤਾ, ਪਤਾ ਹੀ ਕੱਖ ਨਹੀਂ, ਉਹ ਜ਼ਿੰਦਗੀ ਦੇ ਤਜਰਬੇ ਦੱਸਣਗੇ। ਅੱਜ ਸਾਡਾ ਹਾਲ ਇਦਾਂ ਦਾ, ਮਾਹਰ ਬੰਦਿਆਂ ਤੋਂ ਸਲਾਹ ਲੈ ਵੀ ਮੈਂ ਆਹ ਕੰਮ ਕਰਨ ਲੱਗਿਆ, ਮੈਂ ਕਰਾਂ ਜਾਂ ਨਾ ਕਰਾਂ, ਮੈਂ ਕਿਵੇਂ ਕਰਾਂ, ਮੈਨੂੰ ਤਰੀਕਾ ਦੱਸ ਦਿਓ, ਤੁਹਾਡਾ ਤਜਰਬਾ ਇਸ ਕੰਮ 'ਚ, ਤੁਸੀਂ ਮਾਹਰ ਹੈ। ਤੇ ਮਾਹਰ ਬੰਦੇ ਜਿਹੜੇ ਬੰਦੇ ਹੁੰਦੇ ਆ, ਤਜਰਬੇਕਾਰ ਬੰਦੇ ਹੁੰਦੇ ਆ, ਉਹ ਫਿਰ ਐ ਨੁਕਤਾ ਸਿਰੇ ਵਾਲੀ ਗੱਲ ਦੱਸ ਦੇਣਗੇ, ਰਿਜ਼ਲਟ ਇਹਦਾ ਐ ਕਰੇਗਾ, ਐ ਕਰੇਗਾ, ਐ ਆਊ, ਜੇ ਐ ਕਰੇਗਾ ਆਹ ਰਿਜ਼ਲਟ ਆਊ, ਇੱਧਰ ਨੂੰ ਤੁਰ ਇੱਥੇ ਪਹੁੰਚੇਗਾ, ਇੱਧਰ ਨੂੰ ਤੁਰ ਇੱਥੇ ਪਹੁੰਚੇ ਪਹੁੰਚੇਗਾ, ਕਿਉਂਕਿ ਉਹ ਬੰਦੇ ਜਾਣਕਾਰ ਨੇ। ਤੁਸੀਂ ਟਰੱਕ ਖਰੀਦਣਾ ਹੈ, ਬਿਜ਼ਨਸ ਸ਼ੁਰੂ ਕਰਨ ਲੱਗੇ ਹੋ, ਘੱਟ ਤੋਂ ਘੱਟ ਪੰਜਾਹ ਟਰੱਕਾਂ ਵਾਲਿਆਂ ਕੋਲ ਜਾ ਕੇ ਆ ਵੀ ਦੱਸ ਮਾੜਾ ਜਿਹਾ। ਤੁਸੀਂ ਬੱਸ ਪਾਉਣ ਲੱਗੇ ਹੋ, ਵੈਨ ਪਾਉਣ ਲੱਗੇ ਹੋ, ਸਕੂਲ ਵੈਨ ਪਾਉਣੀ ਹੈ, ਹੋਰ ਕੰਮ ਸ਼ੁਰੂ ਕਰਨਾ ਹੈ, ਪਹਿਲਾਂ ਤੁਸੀਂ ਜਾਣਕਾਰ ਬੰਦਿਆਂ ਕੋਲ ਜਾਓ, ਨਿਬੇੜਾ ਨਾ ਕਰੋ। ਕਿਸੇ ਵੀ ਕੰਮ 'ਚ ਪੈਣਾ ਹੈ, ਉਹਦਾ ਉਹਦਾ ਤਜਰਬਾ ਲੈ ਲਓ। ਹੁਣ ਸਾਡੇ ਬੜੇ ਵਰਗੇ ਬੰਦੇ ਰੀਸ ਕਰਦੇ ਆ, ਮੈਂ ਰੈਸਟੋਰੈਂਟ ਬਣਾਉਣ ਲੱਗਿਆ, ਫਲਾਣੇ ਬੰਦੇ ਨੇ ਬਣਾਇਆ, ਉਹਦੇ ਵੱਲ ਵੇਖ ਕੇ ਬੜਾ ਚੱਲਦਾ ਹੈ ਬਈ, ਫਟਾਫਟ ਕੀਤਾ, ਨਾਲ ਦੀ ਨਾਲ ਹੀ ਖੋਲ ਲਿਆ, ਨਹੀਂ ਫੇਲ ਹੋ ਗਏ। ਮੈਂ ਬੰਦੇ ਨੇ ਬੱਸ ਪਾਈ, ਇਹਨੇ ਵੀ ਬੱਸ ਪਾਤੀ, ਫੇਲ ਹੋ ਗਿਆ, ਕਿਉਂਕਿ ਸਲਾਹ ਨਹੀਂ ਲਈ। ਸਮਝਦਾਰ ਬੰਦਿਆਂ ਦੀ, ਅਕਲ ਵਾਲੇ ਬੰਦਿਆਂ ਦੀ ਸਲਾਹ ਸਾਰੇ ਹੀ ਦੇਣਗੇ, ਸਲਾਹ ਤੇ ਸਾਰੇ ਹੀ ਦੇਣ ਨੂੰ ਫਿਰਦੇ ਨੇ, ਮੇਰੇ ਤੋਂ ਸਲਾਹ ਲੈ ਲੈ, ਮੇਰੇ ਤੋਂ ਸਲਾਹ ਲੈ ਲੈ, ਜਿਹਨੂੰ ਕੱਖ ਨਹੀਂ ਪਤਾ ਉਹ ਵੀ ਸਲਾਹ ਦੇਣ ਨੂੰ ਫਿਰਦਾ ਇੱਥੇ। ਪਰ ਸਲਾਹ ਅਸੀਂ ਲੈਣੀ ਉਹਦੇ ਤੋਂ ਹੈ ਜਿਹੜਾ ਬੰਦਾ ਸਲਾਹ ਦੇਣ ਦੇ ਯੋਗ ਹੈ।
ਉਹ ਜਾ ਕੇ ਪੁੱਛ ਲੈ ਤਾਰੂਆਂ ਤੋਂ ਜਿਹੜੇ ਤਰ ਗਏ ਨੇ ਉੱਚੀਆਂ ਲਹਿਰਾਂ, ਜਿਹੜੇ ਤਰ ਤਾਰੂ ਨੇ ਉਹ ਦੱਸਣਗੇ, ਜਿਹੜੇ ਰੋਜ਼ ਵੱਡੀਆਂ ਵੱਡੀਆਂ ਨਹਿਰਾਂ 'ਚ ਨਹਾਉਂਦੇ ਆ ਉਹ ਦੱਸਣਗੇ, ਡੂੰਘਿਆਂ ਪਾਣੀਆਂ ਵਿੱਚ ਸਮੁੰਦਰਾਂ 'ਚ ਤਾਰੀਆਂ ਲਾਉਂਦੇ ਆ ਉਹ ਦੱਸਣਗੇ। ਜਿਹੜਾ ਕਦੇ ਪਾਣੀ 'ਚ ਵੜਿਆ ਹੀ ਨਹੀਂ ਉਹਨੇ ਕੀ ਦੱਸਣਾ? ਜਿਹਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਉਹਨੇ ਕੀ ਦੱਸਣਾ? ਤਾਂ ਕਰਕੇ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਸ਼ੁਰੂ ਕਰਨਾ, ਤਜਰਬੇਕਾਰ ਬੰਦਿਆਂ ਤੋਂ ਸਲਾਹ ਲੈਣੀ ਹੈ, ਇਹ ਨਹੀਂ ਭੁੱਲਣਾ। ਬਹੁਤ ਬੰਦਿਆਂ ਨਾਲ ਗੱਲ ਕਰੋ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਦੋ ਚਾਰ ਮਹੀਨੇ ਸਲਾਹ ਲੈ, ਵਧੀਆ ਵਧੀਆ ਬੰਦਿਆਂ ਨਾਲ ਗੱਲ ਕਰ, ਜਿੰਨੀ ਜਾਣਕਾਰੀ ਇਕੱਠੀ ਕਰ ਸਕਦਾ ਕਰ, ਵੱਧ ਤੋਂ ਵੱਧ ਦੋ ਦੋ ਚਾਰ ਚਾਰ ਛੇ ਛੇ ਮਹੀਨੇ ਕੰਮ ਦਾ ਤਜਰਬਾ ਲਓ, ਫਿਰ ਕੰਮ ਸਟਾਰਟ ਕਰੋ, ਵੇਖਣਾ ਰਿਜ਼ਲਟ ਨਿਕਲਦਾ। ਤਾਂ ਕਰਕੇ ਭਾਈ ਹਮੇਸ਼ਾ ਸਿਆਣੇ ਬੰਦੇ ਦੇ ਨਾਲ, ਅਕਲ ਵਾਲੇ ਬੰਦਿਆਂ ਨਾਲ ਬੈਠਣਾ ਤੇ ਸਮਝਣਾ, ਉਸ ਉਹਦੇ ਨਾਲ ਜਿਹੜੀ ਹੈ ਨਾ ਹਿੰਮਤ ਜਿਹੜੀ ਹੈ ਬਣੀ ਰਹਿੰਦੀ ਹੈ, ਮਨ ਕਾਇਮ ਰਹਿੰਦਾ।